ਸੱਜਣ ਖੜੇ ਨੇ ਵੀ ਸਾਥੋਂ ਨਾਮ ਲੈਣ 'ਚ ਵੀ ਜਿਹੜੀ ਹੈ ਮੁਸ਼ਕਲ ਹੋ ਰਹੀ ਹੈ। ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡਾ? ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਜਿਹੜਾ ਤੁਸੀਂ ਇਹ ਸਾਂਝੀ ਸਮੱਸਿਆ ਦੇ ਵਿੱਚ ਇੰਨੀ ਸ਼ਿੱਦਤ ਨਾਲ ਹਿੱਸਾ ਪਾਇਆ। ਤੇ ਮੈਂ ਆਮ ਅੰਦੋਲਨਾਂ 'ਚ ਦੇਖਦਾ ਰਹਿਣਾ ਬਈ ਇੱਥੇ ਜਿਹੜਾ ਹੈਗਾ ਨਾ, ਲੋਕਾਂ ਨੂੰ ਕਾਹਲੀ ਪੈ ਜਾਂਦੀ ਹੈ ਬੱਸ ਅੱਡੇ ਤੇ ਆ ਕੇ। ਉਹ ਅੱਜ ਮੈਂ ਕੀ ਦੇਖ ਰਿਹਾ, ਕੋਈ ਕਾਹਲਾ ਹੀ ਨਹੀਂ ਬੰਦਾ, ਆਰਾਮ ਨਾਲ ਖੜੇ ਨੇ ਸਾਰੇ ਲੋਕ, ਕਿਸੇ ਨੂੰ ਜਾਣ ਦੀ ਕਾਹਲੀ ਨਹੀਂ ਹੈਗੀ ਇੱਥੋਂ, ਸਾਰੇ ਬੰਦੇ ਆਰਾਮ ਨਾਲ ਖੜੇ ਨੇ। ਸੋ ਬਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਇਸ ਸਮੱਸਿਆ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਰਾ ਮਾਨਸਾ ਸ਼ਹਿਰ, ਸ਼ਾਇਦ ਕੋਈ ਹਿੱਸਾ ਬਚਿਆ ਹੋਵੇ, ਨਰਕ ਰੂਪੀ ਜੀਵਨ ਹੰਢਾ ਰਿਹਾ ਹੈ। ਹੁਣ ਤੇ ਪਾਣੀ ਸਿਰਾਂ ਦੇ ਉੱਤੋਂ ਤੇ ਵੀ ਟੱਪ ਗਿਆ ਹੈ। ਅੱਗੇ ਤਾਂ ਕੱਲਾ ਗਲੀਆਂ 'ਚ ਪਾਣੀ ਖੜਾ ਸੀ, ਆਉਣਾ ਜਾਣਾ ਬੜਾ ਔਖਾ ਦੁੱਭਰ ਹੋਇਆ ਪਿਆ ਸੀ, ਬੱਚਿਆਂ ਦਾ ਸਕੂਲ ਜਾਣਾ ਬੜਾ ਔਖਾ ਸੀ, ਦੁਕਾਨਦਾਰਾਂ ਨੂੰ ਆਪਣੀ ਦੁਕਾਨਦਾਰੀ ਕਰਨ ਵਾਸਤੇ ਆਉਣ ਜਾਣ ਸਮੱਸਿਆ ਆ ਰਹੀ ਸੀ। ਹੁਣ ਤੇ ਪਾਣੀ ਘਰਾਂ 'ਚ ਵੀ ਵੜਨਾ ਸ਼ੁਰੂ ਹੋ ਗਿਆ ਔਰ ਸਾਰਾ ਸੀਵਰੇਜ ਬੈਕ ਮਾਰ ਰਿਹਾ ਹੈ ਔਰ ਤੁਹਾਡੀਆਂ ਫਲੱਸ਼ਾਂ ਵੀ ਹੁਣ ਬੰਦ ਹੋਣਗੀਆਂ, ਉਹ ਵੀ ਓਵਰਫਲੋ ਕਰਨਗੀਆਂ, ਜਿਹਦਾ ਨਤੀਜਾ ਇਹ ਹੋਏਗਾ ਕਿ ਬੜੀਆਂ ਭਿਆਨਕ ਬਿਮਾਰੀਆਂ ਉਹ ਨਜ਼ਰ ਆ ਰਹੀਆਂ। ਸਾਰਾ ਸ਼ਹਿਰ ਭਿਆਨਕ ਬਿਮਾਰੀਆਂ ਦੀ ਲਪੇਟ ਦੇ ਵਿੱਚ ਆਉਣ ਵਾਲਾ ਹੈ ਔਰ ਬੜਾ ਦੁੱਖ ਹੈ ਕਿ ਸਰਕਾਰ ਇੱਕ ਗੈਰ ਜ਼ਿੰਮੇਵਾਰੀ ਦੀ ਭੂਮਿਕਾ ਨਿਭਾ ਰਹੀ ਹੈ ਔਰ ਫੋਕੀ ਬਿਆਨਬਾਜ਼ੀ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੇ 44 ਕਰੋੜ ਦਾ ਚਰਚਾ, ਕਦੇ 40 ਕਰੋੜ ਦਾ ਚਰਚਾ। ਅਸਲ ਲੋਕ ਇਹ ਨਹੀਂ ਚਾਹੁੰਦੇ ਕਿ ਕਰੋੜਾਂ ਦੇ ਚਰਚੇ ਕਰੋ। ਅਸੀਂ ਚਾਹੁੰਦੇ ਹਾਂ ਕਿ ਪੱਕਾ ਇਹਦਾ ਡਿਜ਼ਾਈਨ ਬਣਾਓ, ਪੱਕੀ ਇਹਦੀ ਡਰਾਇੰਗ ਬਣਾਓ ਔਰ ਜਿਹੜੇ ਇੰਜੀਨੀਅਰ ਨੇ, ਐਕਸਪਰਟ ਨੇ, ਉਹਨਾਂ ਨੂੰ ਲਿਆਓ, ਸ਼ਹਿਰੀਆਂ ਨਾਲ ਮੀਟਿੰਗ ਕਰਵਾਓ। ਮੀਟਿੰਗ ਕਰਵਾ ਕੇ ਜਿਹੜਾ ਪੱਕੀ ਡਿਸਪੋਜ਼ਲ ਹੈ, ਜੇ ਸਰਕਾਰ ਨੂੰ 20-25 ਏਕੜ ਜ਼ਮੀਨ ਖਰੀਦਣੀ ਪੈਂਦੀ ਹੈ ਤੇ ਖਰੀਦਣੀ ਚਾਹੀਦੀ ਹੈ, ਤਾਂ ਕਿ ਉਹਦੇ ਵਿੱਚ ਜਿਹੜਾ ਸਟੋਰ ਹੈ ਸਾਰੇ ਸੀਵਰੇਜ ਦਾ, ਜਿਹੜਾ ਪਾਣੀ ਦਾ ਨਿਕਾਸ ਹੈ, ਜਮ੍ਹਾਂ ਹੋਵੇ, ਅੱਗੇ ਟਰੀਟਮੈਂਟ ਕਰਕੇ, ਟਰੀਟ ਕਰਕੇ ਪਾਣੀ ਖੇਤਾਂ ਨੂੰ ਦਿੱਤਾ ਜਾਏ। ਔਰ ਜਿਸ ਤਰ੍ਹਾਂ ਕੱਲ੍ਹ ਇੱਥੋਂ ਦਾ ਐਮਐਲਏ ਬੋਲ ਰਿਹਾ ਸੀ ਕਿ ਜੀ 40 ਕਰੋੜ ਰੁਪਏ ਆ ਗਏ ਹੈ ਤੇ ਇਹ ਪਾਣੀ ਸਰਹੰਦ ਡਰੇਨ ਦੇ ਵਿੱਚ ਪਾ ਦਿਆਂਗੇ। ਇਹਦਾ ਮਤਲਬ ਤੁਸੀਂ ਸਾਡੀ ਪਿੰਡਾਂ ਨਾਲ ਲੜਾਈ ਕਰਾਉਣਾ ਚਾਹੁੰਦੇ ਹੋ ਵੀ ਗੰਦਾ ਪਾਣੀ ਡਰੇਨ ਦੇ ਵਿੱਚ ਕਿਉਂ ਪਾਓਗੇ? ਉਹ ਤਾਂ ਰੀਚਾਰਜ ਹੋ ਕੇ ਧਰਤੀ ਥੱਲੇ ਜਾਏਗਾ, ਇੱਕ ਨਵੀਂ ਸਮੱਸਿਆ ਖੜੀ ਹੋਏਗੀ। ਔਰ ਬਹੁਤ ਸਾਰੇ ਜ਼ਿਮੀਂਦਾਰ ਭਰਾ ਉਹ ਪਾਣੀ ਲਿਫਟ ਕਰਕੇ ਡਰੇਨ ਦਾ ਆਪਣੇ ਖੇਤਾਂ ਨੂੰ ਵੀ ਪਾਉਂਦੇ ਆ। ਇਹਦਾ ਮਤਲਬ ਬਿਨਾਂ ਟਰੀਟ ਕੀਤਾ ਗੰਦਾ ਪਾਣੀ ਖੇਤਾਂ ਨੂੰ ਜਾਏਗਾ, ਇਹ ਖੇਤਾਂ ਦਾ ਵੀ ਸੱਤਿਆਨਾਸ਼ ਕਰੇਗਾ, ਮਾੜੀਆਂ ਫਸਲਾਂ ਪੈਦਾ ਕਰੇਗਾ। ਇਹ ਟੈਂਪਰੇਰੀ ਹੱਲ ਜਿਹੜੇ ਹੈ, ਇਹ ਕੋਈ ਸੋਲੂਸ਼ਨ ਨਹੀਂ। ਸੋਲੂਸ਼ਨ ਇਹ ਹੈ ਕਿ ਤਕੜੇ ਐਕਸਪਰਟ ਜਿਹੜੇ ਇੰਜੀਨੀਅਰਾਂ ਦੀ ਟੀਮ ਬੁਲਾਓ, ਪੱਕਾ ਡਿਸਪੋਜ਼ਲ ਦਾ ਪ੍ਰਬੰਧ ਕਰੋ, ਉਹਦੇ ਲਈ ਜ਼ਮੀਨ ਖਰੀਦੋ ਔਰ ਸਾਰੇ ਸ਼ਹਿਰ ਦਾ ਜਿੰਨਾ ਵੀ ਸੀਵਰੇਜ ਲੇ ਹੋਇਆ ਹੈ, ਇਹਦਾ ਸਰਵੇ ਕਰੋ ਕਿ ਕਿਸੇ ਏਰੀਏ 'ਚ ਕਿੰਨੀ ਪਾਈਪ ਜਿਹੜੀ ਹੈ, ਕਿੰਨੇ ਇੰਚ ਦੀ ਪਾਈਪ ਜ਼ਰੂਰੀ ਹੈ ਔਰ ਕਿਤੇ ਆਪਣਾ ਕਪੈਸਿਟੀ ਥੋੜੀ ਹੈ, ਸੀਵਰੇਜ ਦਾ ਜਿਹੜਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਇਹ ਤੁਹਾਡੇ ਟੈਕਨੀਕਲ ਸਵਾਲ ਨੇ। ਇਹਦੇ ਤੇ ਨਾ 40 ਕਰੋੜ ਅਸੀਂ ਮੰਗਦੇ ਹਾਂ, ਨਾ 100 ਕਰੋੜ ਹੈ।
ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਬਾਰ-ਬਾਰ ਇਹ ਸਮੱਸਿਆ ਨਾ ਆਵੇ। ਸਾਡੀ ਇੱਕ ਪਰਮਾਨੈਂਟ ਜਿਹੜੀ ਸਮੱਸਿਆ ਹੈ, ਇਹ ਹੱਲ ਕਰੋ। 2 ਕਰੋੜ ਚ ਹੁੰਦੀ ਹੈ ਉਹ ਕਰੋ, 100 ਕਰੋੜ ਚ ਹੁੰਦੀ ਹੈ ਉਹ ਕਰੋ। ਇਹ ਸਰਕਾਰ ਦਾ ਆਪਣਾ ਐਸਟੀਮੇਟ ਹੈ, ਸਰਕਾਰ ਦੇ ਇੰਜੀਨੀਅਰ ਸਾਰਾ ਇਸ ਦੇ ਬਾਰੇ ਦੱਸਣਗੇ। ਸਾਡਾ ਮਤਲਬ ਪੱਕਾ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਸ਼ਹਿਰੀਆਂ ਦਾ। ਮੈਂ ਇਹੋ ਜਿਹਾ ਨਜ਼ਾਰਾ ਪਹਿਲੀ ਵਾਰੀ ਵੇਖਿਆ, ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੀਆਂ ਧਾਰਮਿਕ ਸੰਸਥਾਵਾਂ, ਪੋਲੀਟੀਕਲ ਪਾਰਟੀਆਂ ਦੀ ਟਾਪ ਲੀਡਰਸ਼ਿਪ, ਸਾਡੇ ਵਪਾਰਕ ਅਦਾਰੇ, ਉਹਨਾਂ ਦੇ ਆਫਿਸ ਬੇਅਰਰ, ਸਾਡੀਆਂ ਧਾਰਮਿਕ ਸੰਸਥਾਵਾਂ, ਹੋਰ ਤਾਂ ਹੋਰ ਜਿਹੜੇ ਡਾਕਟਰਾਂ ਬਾਰੇ ਸੱਚ ਹੈ, ਮੈਂ ਦੋ ਚਾਰ ਨੂੰ ਛੱਡ ਕੇ ਕਦੇ ਸੋਚਿਆ ਹੀ ਨਹੀਂ ਸੀ ਵੀ ਡਾਕਟਰ ਵੀ ਏਦਾਂ ਮਾਰਚ ਕਰਨਗੇ ਤੇ ਥੱਲੇ ਬੈਠਣਗੇ। ਇੱਕ ਡਾਕਟਰ ਸਾਹਿਬ ਤਾਂ ਮੇਰਾ ਖਿਆਲ ਉਹ ਦਮ ਹੀ ਚੜ੍ਹ ਗਿਆ ਹੋਊਗਾ ਸਾਡੇ ਮਾਨਵ ਜਿੰਦਲ ਸਾਹਿਬ ਦਾ। ਉਹ ਜਿਉਂ 12 ਹੱਟਾਂ ਤੋਂ ਲੱਗਿਆ ਇੱਥੋਂ ਤੱਕ ਦੇ ਨਾਰੇ ਤੇ ਨਾਰਾ, ਔਰ ਇੰਨਾ ਜ਼ਬਰਦਸਤ, ਮੈਂ ਕਹਿੰਦਾ ਸਾਡੇ ਕਾਮਰੇਡਾਂ ਤੋਂ ਵੀ ਪਤਾ ਨਹੀਂ ਪਿੱਛੇ ਕਿਤੇ ਗੁੜ੍ਹਤੀ ਕਾਮਰੇਡਾਂ ਦੀ ਲਈ ਹੋਵੇ, ਜਿੱਦਾਂ ਦੇ ਮਤਲਬ ਨਾਰੇ ਲਾ ਰਹੇ ਸੀ, ਬੜੇ ਜ਼ਬਰਦਸਤ ਨਾਅਰੇਬਾਜ਼ੀ ਕਰ ਰਹੇ ਸੀ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ। ਜਿਵੇਂ ਤੁਸੀਂ ਅੱਜ ਏਕਤਾ ਦਿਖਾਈ ਹੈ, ਇਹ ਏਕਤਾ ਜਿੰਨਾ ਚਿਰ ਇਹਦਾ ਪੱਕਾ ਹੱਲ ਨਹੀਂ ਹੁੰਦਾ, ਤੁਹਾਡੀ ਏਕਤਾ ਇਸੇ ਚਿਰ ਜਾਰੀ ਰਹਿਣੀ ਚਾਹੀਦੀ ਹੈ। ਇਹੀ ਮੇਰੀ ਅਪੀਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।